ਸਿਟੀ ਬਿਊਟੀਫੁਲ ਕਹੇ ਜਾਂਦੇ ਚੰਡੀਗੜ੍ਹ ਦੇ ਵਿੱਚ ਆਏ ਦਿਨ ਚੋਰੀ ਦੀਆਂ ਵਾਰਦਾਤਾਂ ਹੁਣ ਵੱਧਦੀਆਂ ਜਾ ਰਹੀਆਂ ਨੇ, ਜਿਸ ਦੇ ਉੱਤੇ ਰੋਕ ਲਗਾਉਣ ਦੇ ਵਿੱਚ ਪੁਲਿਸ ਵੀ ਅਸਮਰਥ ਨਜ਼ਰ ਆ ਰਹੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਚੋਰਾਂ ਨੂੰ ਫੜਿਆ ਵੀ ਜਾ ਰਿਹਾ ਹੈ ਅਤੇ ਉਹਨਾਂ ਕੋਲੋਂ ਚੋਰੀ ਦਾ ਸਮਾਨ ਵੀ ਬਰਾਮਦ ਕੀਤਾ ਜਾ ਰਿਹਾ ਹੈ, ਲੇਕਿਨ ਉਸ ਦੇ ਬਾਵਜੂਦ ਚੋਰੀ ਦੀਆਂ ਵਾਰਦਾਤਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਹੁਣ ਤਾਜ਼ਾ ਮਾਮਲਾ ਸੈਕਟਰ 37 ਦੇ ਵਿੱਚ ਸਾਹਮਣੇ ਆਇਆ, ਜਿੱਥੇ ਕਿ ਚੋਰੀ ਦੀਆਂ ਦੋ ਵਾਰਦਾਤਾਂ ਹੋਈਆਂ ਨੇ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਹ ਦੋਹੇ ਵਾਰਦਾਤਾਂ ਪੁਲਿਸ ਬੀਟ ਬਾਕਸ ਤੋਂ 30 ਕਦਮਾਂ ਦੀ ਦੂਰੀ ਦੇ ਉੱਤੇ ਵਾਪਰੀਆਂ। ਉੱਥੇ ਹੀ ਚੋਰੀ ਦੀਆਂ ਇਹ ਵਾਰਦਾਤਾਂ CCTV ਵਿੱਚ ਕੈਦ ਵੀ ਹੋਈਆਂ ਨੇ। ਦੱਸ ਦਈਏ, ਚੋਰੀ ਦੀ ਪਹਿਲੀ ਵਾਰਦਾਤ ਸੈਕਟਰ 37 ਦੀ ਅਨੰਤ ਕਨਫੈਕਸ਼ਨਰੀ ਦੀ ਦੁਕਾਨ ਦੇ ਵਿੱਚ ਰਾਤ ਕਰੀਬ 2:25 ਦੇ ਉੱਤੇ ਹੋਈ ਅਤੇ 7 ਮਿੰਟ ਦੇ ਵਿੱਚ ਦੁਕਾਨ ਦੇ ਸ਼ਟਰ ਦਾ ਤਾਲਾ ਤੋੜ ਚੋਰ ਅੰਦਰ ਵੜੇ ਅਤੇ ਗੱਲੇ ਵਿੱਚ ਰੱਖੀ 22,000 ਦੀ ਨਕਦੀ ਲੈ ਫਰਾਰ ਹੋ ਗਏ। ਇਸ ਗੱਲ ਦਾ ਪਤਾ ਦੁਕਾਨਦਾਰ ਜਗੇਸ਼ ਨੂੰ ਸਵੇਰੇ ਲੱਗਾ, ਜਦੋਂ ਦੁਕਾਨ ਖੋਲ੍ਹਣ ਲਈ ਪਹੁੰਚਿਆ। ਇਸ ਤੋਂ ਬਾਅਦ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਅਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਵਜੇ ਦੀ ਗੱਲ ਹੈ ਮੇਰੇ ਖਿਆਲ ਤੋਂ ਚੋਰੀ ਚੋਰੀ ਹੋਈ ਹੈ ਅਤੇ ਉਸ ਤੋਂ ਬਾਅਦ ਜਦ ਸਵੇਰੇ ਥੋੜ੍ਹੀ ਲੇਟ ਖੋਲ੍ਹੀ ਸੀ ਸ਼ੋਪ, 11, 11:30, 11:30 ਵਜੇ ਦੇ ਕਰੀਬ, ਅਤੇ ਆ ਕੇ ਦੇਖਿਆ, ਵਾਈਫ ਆਏ ਆ ਪਹਿਲਾਂ, ਸਭ ਤੋਂ ਪਹਿਲਾਂ ਉਹਨਾਂ ਨੇ ਆ ਕੇ ਦੇਖਿਆ ਕਿ ਤਾਲੇ ਤੁਲੇ ਬਾਹਰ ਦੇ ਤੋੜੇ ਕਰੇ ਹੋਏ ਹੈ। ਅੰਦਰ ਆਏ ਅਤੇ ਅੰਦਰ ਗੱਲਾ ਗੁੱਲਾ ਸਾਰਾ ਕੁਛ ਪੱਟਿਆ ਹੋਇਆ ਸੀਗਾ। ਉਸ ਤੋਂ ਬਾਅਦ ਕੈਮਰੇ ਕੁਮਰੇ ਚੈੱਕ ਕੀਤੇ, ਉਹਨਾਂ ਦੀ ਵੀਡੀਓ ਵੀਡੀਓ ਬਣੀ ਹੋਈ ਹੈ ਸਾਰੀ ਦੀ ਸਾਰੀ, ਉਹ ਆਪਾਂ ਸੈਂਡ।
क्या दिख क्या रहा है कैमरे में इनकी, अगर आप बात करें?
कैमरे में मतलब बंदे दिख रहे हैं, पर उन्होंने रुमाल पाए हुए हैं, मुंह पे रुमाल पाए हुए हैं।
कितने लोग हैं?
दो लोग हैं, बाइक पे आए हैं।
हम्म।
उन्होंने आके ताले तुले तोड़े हैं बाहर के, रॉड रूड फंसा के, सारी वीडियो बनी हुई है प्रॉपर सारी की सारी।
हम्म।
ताले तुले तोड़ के अंदर फिर गल्ला तोड़ा है उन्होंने, गल्ले में कैश पड़ा था 20-22 हज़ार के करीब, वो सारा का सारा ले गए हैं।
जी। तो पुलिस आई थी? पुलिस को कंप्लेंट दी है आपने?
पुलिस को कंप्लेंट अभी देने लगे हैं, बस रिटन कंप्लेंट देने लगे। वैसे वो अपनी वेरीफाई करके मतलब देख कर गए हैं सारा कुछ, ये वो फोटोज फोटोज ले गए, वीडियो बना गए हैं, वीडियोज़ उनको भी सेंड कर दी हैं सारी की सारी।
तो ये तो जो आपकी शॉप है बीट बॉक्स के बिल्कुल सामने है।
पर यहाँ कोई होता ही नहीं है, मार्केट में कोई होता ही नहीं है। बीट बॉक्स रात को पता नहीं किसकी ड्यूटी होती है, क्या है क्या नहीं है, कोई देखा करा ही नहीं हमने कभी मार्केट में।
वैसे पुलिस पेट्रोलिंग बढ़ानी चाहिए जिस तरह से ये ऐसा इंसिडेंट हो रहा है, आपका क्या मानना है?
ऑब्वियस बढ़ानी चाहिए, मतलब कि रात ही रात में दो चोरियां हो गई हैं, एक हमारी हुई है, एक अगले ब्लॉक में हुई है।
हम्म।
तो उस चक्कर में अब ऑब्वियस पुलिस पेट्रोलिंग तो बढ़नी चाहिए।
ਉੱਥੇ ਹੀ ਚੋਰੀ ਦੀ ਦੂਸਰੀ ਵਾਰਦਾਤ ਸੈਕਟਰ 37 ਦੇ ਗੌਤਮ ਕਨਫੈਕਸ਼ਨਰੀ ਦੀ ਦੁਕਾਨ ਦੇ ਉੱਤੇ ਵਾਪਰੀ, ਜਿਸ ਦੇ ਵਿੱਚ ਬਾਈਕ ਦੇ ਉੱਤੇ ਸਵਾਰ ਦੋ ਨੌਜਵਾਨਾਂ ਨੇ ਚੋਰੀ ਦੀ ਵਾਰਦਾਤ ਨੂੰ ਮਹਿਜ 5 ਮਿੰਟਾਂ ਦੇ ਵਿੱਚ ਅੰਜਾਮ ਦਿੱਤਾ ਅਤੇ ਦੁਕਾਨ ਦੇ ਗੱਲੇ ਵਿੱਚ ਰੱਖੀ ਨਕਦੀ ਲੈ ਕੇ ਫਰਾਰ ਹੋ ਗਏ। ਦੱਸ ਦਈਏ, ਚੋਰੀ ਕਰਨ ਵਾਲੇ ਇਹ ਦੋਨੇ ਨੌਜਵਾਨ ਬਾਈਕ ਦੇ ਉੱਤੇ ਆਏ ਸਨ ਅਤੇ ਪਹਿਲਾਂ 2 ਵਜੇ ਕਰੀਬ ਉਹਨਾਂ ਨੇ ਆਨੰਦ ਕਨਫੈਕਸ਼ਨਰੀ ਦੀ ਦੁਕਾਨ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਅਤੇ ਫਿਰ ਇਹਨਾਂ ਹੀ ਦੋਹੇ ਨੌਜਵਾਨਾਂ ਦੇ ਵੱਲੋਂ ਸਵੇਰੇ 4 ਵਜੇ ਦੇ ਕਰੀਬ ਗੌਤਮ ਕਨਫੈਕਸ਼ਨਰੀ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ। ਚੋਰੀ ਕਰਨ ਵਾਲੇ ਇਹਨਾਂ ਦੋਨੇ ਨੌਜਵਾਨਾਂ ਨੂੰ ਇਸ ਗੱਲ ਦਾ ਵੀ ਖੌਫ ਨਹੀਂ ਸੀ, ਉਹ ਜਿਸ ਜਗ੍ਹਾ ਦੇ ਉੱਤੇ ਵਾਰਦਾਤ ਕਰ ਰਹੇ ਨੇ ਉਹ ਪੁਲਿਸ ਬੀਟ ਬਾਕਸ ਤੋਂ ਕਾਫੀ ਨਜ਼ਦੀਕ ਹੈ, ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਚੋਰਾਂ ਨੂੰ ਚੰਡੀਗੜ੍ਹ ਪੁਲਿਸ ਦਾ ਹੁਣ ਡਰ ਨਹੀਂ ਰਿਹਾ। ਦੁਕਾਨਦਾਰਾਂ ਨੇ ਮੰਗ ਕੀਤੀ ਹੈ ਕਿ ਅਜਿਹੇ ਚੋਰਾਂ ਨੂੰ ਜਲਦ ਤੋਂ ਜਲਦ ਫੜ ਕੇ ਸਲਾਖਾਂ ਪਿੱਛੇ ਧੱਕਣਾ ਚਾਹੀਦਾ ਹੈ, ਤਾਂ ਜੋ ਚੋਰੀ ਦੀਆਂ ਵਾਰਦਾਤਾਂ ਦੇ ਉੱਤੇ ਲਗਾਮ ਲਗਾਈ ਜਾ ਸਕੇ।
तो सुबह जब शॉप पे आया तो मैंने देखा ताले टूटे हुए हैं दोनों।
जी।
तो मैंने अपने मार्केट के प्रधान को इन्फॉर्म किया, उन्होंने बीट पे इन्फॉर्म किया। तो फिर हमने शटर उठा के देखा, अंदर कैश चोरी करके ले गए चोर और दोनों ताले तोड़े। रात के 4:15 बजे के आसपास हुआ है। मेन रोड पे शॉप है मेरी, मतलब प्रैक्टिकली ऐसा नहीं होना चाहिए सेफ्टी वाइज। जैसे हम चंडीगढ़ में अगर ऐसा कुछ हो रहा है, मेन रोड पे फ्रंट पे शॉप है बिल्कुल।
तो क्या CCTV वगैरह कैमरे में देखा गया कुछ उसमें क्या दिखा?
CCTV में देखा हमने, दो दो लड़के हैं, बाइक पे हैं, रात को 4:15 बजे ताले तोड़े उन्होंने, सारा सामान अंदर से चेकिंग किया, दराज भी तोड़ दिए सब अंदर। तो कैश जितना था कैश ले गए, सामान नहीं कुछ लेके गए, बस कैश ही कैश लेके गए हैं।
तो पुलिस को कंप्लेंट दे दी है आपने?
हाँ जी, पुलिस को कंप्लेंट दी है। तो पुलिस आई थी, उन्होंने अपना वो क्लिपिंग वगैरह ले ली मेरे से। वो बोल रहा हूँ अपने उस पे एंड पे इन्वेस्टिगेशन करते हैं।
Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।